ਕੀ ਕਰਦੀ ਆ?
ਕਰਨਾ ਕੀ, ਇਹਦੇ ਨਾਲ ਖੇਡਾਂ ਕਰਦੀ ਹਾਂ।
ਯਾਰ ਹੁਣ ਢਿੱਲਾ ਜਿਹਾ ਵੀ ਰਹਿਣ ਲੱਗ ਗਿਆ, ਊਂ ਵੀ ਇਹਦੀ ਉਮਰ ਵੀ ਹੋ ਗਈ, ਇਹਨੂੰ ਕਿਸੇ ਨੂੰ ਛੱਡਣ ਆਈਏ ਜਾਂ ਕਿਸੇ ਨੂੰ ਦੇ ਦਿੰਦੇ ਹਾਂ।
ਬਹੁਤ ਵਧੀਆ ਗੱਲ ਕਰੀ ਆ ਤੁਹਾਨੂੰ। ਨਾਲੇ ਇਹ ਤਾਂ ਬੇਜ਼ਬਾਨ ਆ, ਇਹਨੇ ਕਿਹੜਾ ਤੁਹਾਨੂੰ ਕਹਿਣਾ ਹੀ ਮੈਨੂੰ ਛੱਡ ਕੇ ਨਾ ਆਓ। ਅੱਜ ਕੱਲ੍ਹ ਤਾਂ ਲੋਕੀ ਜਿਨ੍ਹਾਂ ਨੇ ਜੰਮਿਆ ਉਹਨਾਂ ਨੂੰ ਵੀ ਛੱਡ ਆਉਂਦੇ ਨੇ। ਜਿਨ੍ਹਾਂ ਮਾਂ ਬਾਪਾਂ ਨੇ ਸਾਰੀ ਉਮਰ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਉਹਨਾਂ ਨੂੰ ਵੀ ਜਾ ਕੇ ਬਿਰਧ ਆਸ਼ਰਮ ਛੱਡ ਆਉਂਦੇ ਨੇ। ਇਹ ਤਾਂ ਇਨਸਾਨਾਂ ਨਾਲੋਂ ਵੱਧ ਵਫਾਦਾਰ ਹੁੰਦੇ ਨੇ। ਕਿਹੜਾ ਕਿਸੇ ਚੀਜ਼ ਦਾ ਲਾਲਚ ਆ, ਸਿਰਫ ਢਿੱਡ ਦਾ ਇਹਨਾਂ ਨੂੰ। ਚਾਹੇ ਧੁੱਪੇ ਬਿਠਾ ਦਈਏ, ਛਾਵੇਂ ਬਿਠਾ ਦਈਏ, ਆਪਣੇ ਨਾਲ ਬੈਠਦੇ ਨੇ ਇਹ।
ਓਹੋ, ਮੈਂ ਤਾਂ ਮਜ਼ਾਕ ਕਰਦਾ ਤਾ, ਮੈਂ ਤਾਂ ਦੇਖਣਾ ਚਾਹੁੰਦਾ ਵੀ ਤੂੰ ਕੀ ਕਹਿੰਦੀ ਆ। ਮੈਂ ਤਾਂ ਐਂ ਕਹਿੰਦਾ ਵੀ ਚੱਲ ਇਹ ਗੱਡੀ ਕੱਢਦਾ ਬਾਹਰ, ਇਹਨੂੰ ਦਵਾਈ ਦਵਾ ਲਿਆਈਏ।
ਤੇ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਹਾਂ ਵੀ ਜਦੋਂ ਫੈਮਿਲੀ ਦਾ ਕੋਈ ਵੀ ਮੈਂਬਰ ਢਿੱਲਾ ਮੱਠਾ ਹੋ ਜਾਂਦਾ, ਆਪਾਂ ਉਹਨੂੰ ਦਵਾਈ ਦਵਾਉਂਦੇ ਹਾਂ, ਠੀਕ ਹੋ ਜਾਂਦਾ ਉਹ। ਇਹਦਾ ਮਤਲਬ ਇਹ ਥੋੜ੍ਹਾ ਹੁੰਦਾ ਵੀ ਜਾ ਕੇ ਉਹਨੂੰ ਛੱਡ ਆਓ।
ਚੱਲ ਇਹ ਚੱਲੀਏ, ਇਹਨੂੰ ਦਵਾਈ ਦਵਾ ਕੇ ਲਿਆ।
ਇਹ ਤਾਂ ਆਪਣਾ ਫੈਮਿਲੀ ਮੈਂਬਰ ਆ, ਇਹ ਖਿਡੌਣਾ ਇਹ ਆਪਣਾ।
ਚੱਲ ਚੱਲੀਏ ਬਈ ਓਏ।
ਚਲੋ ਵੀ।